ਪਿਆਰੇ ਦਰਸ਼ਕੋ, ਮੈਂ Joga Singh nature view nursery farm ਤੋਂ। ਅੱਜ ਆਪਾਂ ਮੌਸਮ ਦਾ ਜਿਹੜਾ ਫਲ ਹੈ ਨੈਕੱਟਰਾਈਨ ਆੜੂ, ਇਹ ਆਪਣੇ ਨਰਸਰੀ ਦੇ ਵਿੱਚ ਲੱਗਿਆ ਹੋਇਆ। ਤੁਸੀਂ ਦੇਖੋ ਇਸ ਨੂੰ ਕਿੰਨੀ ਵਧੀਆ ਫਰੂਟਿੰਗ ਹੋ ਰਹੀ ਹੈ। ਬਹੁਤ ਹੀ ਵਧੀਆ ਕਿਸਮ ਆ ਆੜੂ ਦੀ, ਜਿਹੜੀ ਕਿ ਆਸਾਨੀ ਨਾਲ ਪੰਜਾਬ ਦੇ ਵਿੱਚ ਹੋ ਸਕਦੀ ਆ। ਤੇ ਇਸ ਦਾ ਜਿਹੜਾ ਫਲ ਹੈ ਤਕਰੀਬਨ ਇਹਦਾ ਪੱਕ ਕੇ ਪੂਰਾ ਜਿਹਾ ਪੱਕ ਜਾਂਦਾ, ਇਹਦੀ ਆਪਣਾ ਨੱਬੇ ਗ੍ਰਾਮ ਜਿਹੜਾ ਹੈਗਾ ਵਜਨ ਇੱਕ ਫਲ ਦਾ ਹੁੰਦਾ, ਤੇ ਇਹ ਆਪਦੇ ਰੰਗ ਕਰਕੇ, ਆਕਾਰ ਕਰਕੇ ਬਹੁਤ ਹੀ ਅਟਰੈਕਟਿਵ ਫਲ ਹੈਗਾ। ਤੋ ਤਕਰੀਬਨ ਇੱਕ ਪੌਦੇ ਦੇ ਉੱਤੋਂ ਚਾਲੀ ਕਿਲੋ ਦੇ ਕਰੀਬ ਜਿਹੜਾ ਹੈਗਾ ਇਸ ਤੋਂ ਫਲ ਝੜਦਾ। ਤੋ ਇਹ ਅਸੀਂ ਘਰ ਦੇ ਵਿੱਚ ਲਗਾਉਣਾ ਹੋਵੇ, ਬਾਗ ਵਿੱਚ ਲਗਾਉਣਾ ਹੋਵੇ, ਤਾਂ ਉਹਦੇ ਵਾਸਤੇ ਬਹੁਤ ਹੀ ਇਹ ਇੱਕ ਢੁਕਵੀਂ ਵੈਰਾਈਟੀ ਹੈ। ਤੋ ਬੜਾ ਆਸਾਨੀ ਨਾਲ ਪੰਜਾਬ ਦੇ ਵਿੱਚ ਹੋ ਜਾਂਦਾ। ਇਸ ਦਾ ਟੀ ਐਸ ਐਸ ਲੈਵਲ ਜਿਹੜਾ ਹੈਗਾ ਉਹ ਗਿਆਰਾਂ ਪੁਆਇੰਟ ਪੰਜ ਹੈ। ਬਾਕੀ ਆਪਾਂ ਜਾਣਦੇ ਹਾਂ ਵੀ ਜਿਹੜਾ ਆੜੂ ਆ ਇਹ ਗੁਣਾਂ ਦਾ ਖਜ਼ਾਨਾ, ਇਹਦੇ ਵਿੱਚ ਵਿਟਾਮਿਨ, ਮਿਨਰਲ ਵਗੈਰਾ ਨੇ ਜਿਹੜੇ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਨੇ। ਤੋ ਮੇਰੀ ਸਾਰੇ ਹੀ ਦਰਸ਼ਕਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਆਪਾਂ ਵੱਧ ਤੋਂ ਵੱਧ ਇਸ ਕਿਸਮ ਦੇ ਜਿਹੜੇ